धूरी शहर के वार्ड नंबर इक्कीस में विकास की एक नई शुरुआत हुई है। संगरूर से लोकसभा सांसद गुरमीत सिंह मीत हेयर और पंजाब के मुख्यमंत्री भगवंत सिंह मान के विशेष कार्याधिकारी सुखबीर सिंह ने आज लगभग एक पॉइंट छत्तीस करोड़ की लागत से होने वाले विभिन्न विकास कार्यों का शुभारंभ किया। इन विकास कार्यों के अंतर्गत वार्ड की करीब तीन किलोमीटर लंबी सड़कों पर ब्लॉक टाइलें बिछाई जाएंगी और पूरे इलाके को रोशन करने के लिए एक सौ पच्चीस आधुनिक एल ई डी स्ट्रीट लाइटें लगाई जाएंगी। इससे न केवल यातायात व्यवस्था बेहतर होगी, बल्कि रात के समय सुरक्षा भी मजबूत होगी।
ਦੇਖੋ ਜੀ, ਪਹਿਲਾਂ ਤਾਂ ਮੈਂ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਇਕੱਲੇ ਧੂਰੀ ਸ਼ਹਿਰ ਅੰਦਰ ਨਹੀਂ, ਪੂਰੇ ਪੰਜਾਬ ਦੇ ਅੰਦਰ ਵਿਕਾਸ ਕਾਰਜਾਂ ਦੀ ਜਿਹੜੀ ਝੜੀ ਹੈ ਉਹ ਲਿਆਂਦੀ ਹੋਈ ਹੈ। ਤੇ ਜਿੱਥੇ ਅੱਜ ਅੱਸੀ ਲੱਖ ਰੁਪਏ ਦਾ ਇੱਥੇ ਜਿਹੜਾ ਇੰਟਰਲੌਕ ਟਾਇਲ ਤੇ ਸੀਵਰੇਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਇਸ ਤੋਂ ਪਹਿਲਾਂ I T I ਹੈ ਜਿਹੜੀ, ਉੱਥੇ ਤਕਰੀਬਨ ਸਵਾ ਬਾਰਾਂ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਨਵੀਂ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਜਿਹਦੇ 'ਚ ਸੱਤ ਨਵੇਂ ਕੋਰਸ ਜਿਨ੍ਹਾਂ ਦੀ ਸ਼ੁਰੂਆਤ ਹੋਣੀ ਹੈ। ਸੋ ਕੇਵਲ ਇਹੀ ਨਹੀਂ, ਮੈਂ ਕਿਉਂਕਿ ਉੱਥੇ ਵੀ ਜਦੋਂ ਭਾਸ਼ਣ ਦੇ ਰਿਹਾ ਸੀ ਮੈਂ ਜ਼ਿਕਰ ਕੀਤਾ ਕਿ ਸਾਡੇ ਜੇ ਮੈਂ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਤਾਂ ਮੈਨੂੰ ਲੱਗਦਾ ਉਸ ਤੋਂ ਵੀ ਵੱਧ ਹੋਣਾ। ਮੇਰੀ ਸੁਰਤ ਸੰਭਲੀ ਨੂੰ ਜਿੰਨਾ ਟਾਈਮ ਹੋ ਗਿਆ ਤੇ ਉਸ ਤੋਂ ਪਹਿਲਾਂ ਵੀ ਮੈਂ ਬੜੇ ਪੁਰਾਣੇ ਰਾਜਨੀਤਿਕ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕਦੇ ਮੈਨੂੰ ਲੱਗਦਾ ਵੀ ਇਕੱਠੇ ਸੜਕਾਂ ਦੇ ਲਈ, ਖਾਸ ਤੌਰ ਤੇ ਪੇਂਡੂ ਸੜਕਾਂ ਦੇ ਲਈ ਕਦੇ ਕਿਸੇ ਜ਼ਿਲ੍ਹੇ ਲਈ ਵੀਹ ਪੱਚੀ ਕਰੋੜ ਰੁਪਏ ਤੋਂ ਵੱਧ ਨਹੀਂ ਆਇਆ ਹੋਣਾ। ਪਰ ਇਹ ਪਹਿਲੀ ਵਾਰ ਹੈ ਕਿ ਬਰਨਾਲੇ ਜ਼ਿਲ੍ਹੇ ਲਈ ਦੋ ਸੌ ਬਿਆਲੀ ਕਰੋੜ ਰੁਪਈਆ ਕੇਵਲ ਸਰਕਾਰ ਨੇ ਪੇਂਡੂ ਸੜਕਾਂ ਦੇ ਲਈ ਦਿੱਤਾ। ਮੈਂ ਮਲੇਰਕੋਟਲੇ ਤੋਂ ਆ, ਉੱਥੇ ਦੋ ਸੌ ਅਠਾਈ ਕਰੋੜ ਰੁਪਈਆ ਦਿੱਤਾ ਤੇ ਸੰਗਰੂਰ ਮੈਨੂੰ ਲੱਗਦਾ ਕਿਉਂਕਿ ਵੱਡਾ ਜ਼ਿਲ੍ਹਾ ਹੈ, ਘੱਟੋ ਘੱਟ ਮੈਂ ਅੰਕੜੇ ਤਾਂ ਨਹੀਂ ਮੇਰੇ ਕੋਲ ਹੈਗੇ, ਮੈਨੂੰ ਲੱਗਦਾ ਵੀ ਚਾਰ ਸੌ ਕਰੋੜ ਰੁਪਈਆ ਘੱਟੋ ਘੱਟ ਇਸ ਇਲਾਕੇ ਦੀਆਂ ਪੇਂਡੂ ਸੜਕਾਂ ਲਈ ਆਇਆ ਹੋਣਾ। ਉਹ ਸੜਕਾਂ ਮਤਲਬ ਕਿ ਜਿਹੜੀਆਂ ਖੇਤਾਂ ਵਾਲੀਆਂ ਸੜਕਾਂ, ਉਹ ਸੜਕਾਂ ਵੀ ਸਰਕਾਰ ਪੱਕੀਆਂ ਕਰ ਰਹੀ ਹੈ। ਇਹ ਪਹਿਲੀ ਵਾਰ ਕਿਸੇ ਸਰਕਾਰ 'ਚ ਹੋ ਰਿਹਾ ਕਿ ਹਜ਼ਾਰਾਂ ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ 'ਤੇ ਲੱਗ ਰਿਹਾ, ਉਹ ਵੀ ਉਦੋਂ ਜਦੋਂ ਕੇਂਦਰ ਆਰ ਡੀ ਐਫ ਦੇ ਪਚਾਸੀ ਸੌ ਕਰੋੜ ਰੁਪਈਆ ਦੱਬੀ ਬੈਠਾ, ਦੇ ਨਹੀਂ ਰਿਹਾ। ਤੇ ਇਹ ਸਰਕਾਰ ਕਿਉਂਕਿ ਕਮਾਈ ਸਰਕਾਰ ਦੀ ਵਧੀਆ, ਆਮਦਨ ਵਧੀਆ, ਉਹਨਾਂ ਪੈਸਿਆਂ ਦੇ ਵਿੱਚੋਂ ਸੜਕਾਂ ਵੀ ਬਣਾ ਰਹੀ ਹੈ, ਉਹ ਵੀ ਉਦੋਂ ਜਦੋਂ ਕੇਂਦਰ ਆਰ ਡੀ ਐਫ ਦੇ ਪੈਸੇ ਵੀ ਨਹੀਂ ਦੇ ਰਿਹਾ, ਉਹ ਵੀ ਉਦੋਂ ਤੇ ਜਦੋਂ ਸਤਾਰਾਂ ਟੋਲ ਪਲਾਜ਼ੇ ਵੀ ਪੰਜਾਬ 'ਚੋਂ ਬੰਦ ਕੀਤੇ। ਤੇ ਫਿਰ ਵੀ ਜੇ ਸੜਕਾਂ ਬਣ ਰਹੀਆਂ, ਪੰਜਾਬ ਦੀ ਤਰੱਕੀ ਹੋ ਰਹੀ ਹੈ। ਇਹਦੇ ਲਈ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਬਹੁਤ ਵਧਾਈ ਦਿੰਦਾ।
ਦੋ ਹਜ਼ਾਰ ਸਤਾਈ ਦੀਆਂ।